ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੇਖਾ ਜੋਖਾ ਕਹਾਣੀ ਦਾ ਅਗਲਾ ਭਾਗ। ਪਿਛਲੇ ਭਾਗ ਵਿੱਚ ਤੁਸੀਂ ਪੜਿਆ ਸੁਣਿਆ ਸੀ ਵੀ ਜੱਸੀ ਦੀ ਜੌਬ ਨਵੀਂ ਥਾਂ ਤੇ ਲੱਗ ਗਈ। ਜੱਸੀ ਬਹੁਤ ਖੁਸ਼ ਸੀ। ਜੱਸੀ ਡਿੰਪਲ ਨਾਲ ਕਿਸੇ ਵਿਆਹ ਤੇ ਜਾਂਦੀ ਹੈ, ਜਿੱਥੇ ਉਸ ਦੇ ਰਿਸ਼ਤੇ ਬਾਰੇ ਗੱਲ ਹੁੰਦੀ ਹੈ। ਸਮਾਂ ਆਪਣੀ ਚਾਲ ਚੱਲਦਾ ਗਿਆ। ਜੱਸੀ ਨੇ ਵਧੀਆ ਨੰਬਰ ਲੈ ਕੇ ਇੱਕ ਸਾਲ ਦੀ ਪੜ੍ਹਾਈ ਪੂਰੀ ਕਰ ਲਈ। ਉਸ ਦੀ ਜੌਬ ਵੀ ਬਹੁਤ ਵਧੀਆ ਸੀ। ਮਨਜੀਤ ਜੱਸੀ ਦੀ ਮਿਹਨਤ ਤੋਂ ਬਹੁਤ ਖੁਸ਼ ਸੀ। ਉਸ ਨੇ ਉਸ ਦੀ ਤਨਖਾਹ ਵੀ ਚੌਦਾਂ ਡਾਲਰ ਤੋਂ ਵਧਾ ਕੇ ਪੰਦਰਾਂ ਡਾਲਰ ਪ੍ਰਤੀ ਘੰਟਾ ਕਰ ਦਿੱਤੀ ਸੀ। ਇੱਕ ਦਿਨ ਬੇਬੀ ਡਿੰਪਲ ਦੇ ਘਰ ਆਈ। ਉਸਨੇ ਜੱਸੀ ਲਈ ਆਪਣੇ ਦਿਓਰ ਦੇ ਮੁੰਡੇ ਬਾਰੇ ਡਿੰਪਲ ਨਾਲ ਗੱਲ ਕੀਤੀ ਅਤੇ ਕਿਹਾ ਕਿ ਮੁੰਡਾ ਸੋਹਣਾ, ਉੱਚਾ, ਲੰਮਾ ਤੇ ਵਧੀਆ ਕੰਪਨੀ ਵਿੱਚ ਇੰਜੀਨੀਅਰ ਹੈ। ਕੁਲਵੰਤ ਅਤੇ ਡਿੰਪਲ ਨੇ ਮੁੰਡਾ ਦੇਖਿਆ ਹੋਇਆ ਸੀ। ਉਹਨਾਂ ਨੇ ਕਿਹਾ ਕਿ ਆਪਣੇ ਭੈਣ ਭਣੋਈਏ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਕੁਝ ਦੱਸ ਸਕਦੇ ਆ। ਬੇਬੀ ਨੇ ਵੀ ਇਸ ਗੱਲ ਵਿੱਚ ਸਹਿਮਤੀ ਪ੍ਰਗਟ ਕੀਤੀ। ਉਧਰ ਜੱਸੀ, ਕੁਹੂ ਅਤੇ ਕਮਲ ਇਸ ਰਿਸ਼ਤੇ ਦੇ ਹੱਕ ਵਿੱਚ ਨਹੀਂ ਸਨ, ਖਾਸ ਕਰਕੇ ਕੁਹੂ ਅਤੇ ਕਮਲ। ਉਹਨਾਂ ਦਾ ਮੰਨਣਾ ਸੀ ਕਿ ਜੱਸੀ ਜਿਸ ਨੂੰ ਜਾਣਦੀ ਪਹਿਚਾਣਦੀ ਨਹੀਂ, ਉਸ ਨਾਲ ਜੱਸੀ ਵਿਆਹ ਕਿਵੇਂ ਕਰ ਸਕਦੀ ਹੈ। ਪਰ ਮਾਂ-ਬਾਪ ਦੇ ਸਮਝਾਉਣ ਤੇ ਦੋਵਾਂ ਨਾ ਚਾਹੁੰਦੇ ਹੋਏ ਵੀ ਆਪਣੇ ਮੂੰਹਾਂ ਤੇ ਤਾਲੇ ਲਾਉਣੇ ਪਏ ਉਹਨਾਂ ਨੂੰ। ਸ਼ਾਮ ਨੂੰ ਡਿੰਪਲ ਨੇ ਰਮਨ ਨਾਲ ਗੱਲ ਕਰਕੇ ਜੱਸੀ ਦੇ ਰਿਸ਼ਤੇ ਬਾਰੇ ਸਾਰੀ ਗੱਲ ਦੱਸੀ। ਰਮਨ ਨੇ ਵੀ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਈ ਅਤੇ ਕਿਹਾ ਕਿ ਉਹ ਜੱਸੀ ਦੇ ਪਾਪਾ ਨਾਲ ਗੱਲ ਕਰ ਲੈਣ, ਜਿਵੇਂ ਉਹ ਕਹਿਣਗੇ ਉਵੇਂ ਕਰ ਲਵਾਂਗੇ। ਫਿਰ ਕੁਲਵੰਤ ਨੇ ਵੀ ਰਵਿੰਦਰ ਨਾਲ ਸਾਰੀ ਗੱਲਬਾਤ ਕੀਤੀ ਅਤੇ ਕਿਹਾ ਕਿ ਬੰਦੇ ਵਧੀਆ ਹਨ ਅਤੇ ਸਭ ਤੋਂ ਵਧੀਆ ਗੱਲ ਕਿ ਮੁੰਡਾ ਪੜ੍ਹਿਆ ਲਿਖਿਆ ਹੈ, ਕੋਈ ਨਸ਼ਾ ਪੱਤਾ ਵੀ ਨਹੀਂ ਕਰਦਾ। ਰਵਿੰਦਰ ਨੇ ਕਿਹਾ, ਕੁਲਵੰਤ, ਮੈਂ ਜੱਸੀ ਤੁਹਾਨੂੰ ਸੌਂਪ ਦਿੱਤੀ ਹੈ, ਹੁਣ ਇਹ ਤੁਹਾਡੀ ਧੀ ਹੈ, ਜੋ ਠੀਕ ਲੱਗਦਾ ਕਰ ਲਓ। ਕੁਹੂ ਅਤੇ ਕਮਲ ਇਹ ਸਭ ਗੱਲਾਂ ਸੁਣ ਕੇ ਬੜਬੜ ਕਰਨ ਲੱਗੇ ਤਾਂ ਡਿੰਪਲ ਨੇ ਉਹਨਾਂ ਨੂੰ ਝਾੜ ਪਾਈ ਕਿ ਤੁਸੀਂ ਕਿਸੇ ਨੂੰ ਮਿਲਣ ਤੋਂ ਪਹਿਲਾਂ ਕੋਈ ਵੀ ਫੈਸਲਾ ਕਿਵੇਂ ਕਰ ਸਕਦੇ ਹੋ, ਇੱਕ ਵਾਰੀ ਮਿਲ ਕੇ ਤਾਂ ਦੇਖੋ। ਕਮਲ ਨੇ ਗੁੱਸੇ ਨਾਲ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਉਹ ਮੁੰਡੇ ਨੂੰ ਦੇਖਣ ਲਈ ਉਹਨਾਂ ਦੇ ਨਾਲ ਬਿਲਕੁਲ ਵੀ ਨਹੀਂ ਜਾਵੇਗਾ। ਫਿਰ ਡਿੰਪਲ ਨੇ ਸਮਝਾ ਬੁਝਾ ਕੇ ਕੁਹੂ ਅਤੇ ਜੱਸੀ ਨੂੰ ਰਾਜੀ ਕਰ ਲਿਆ ਅਤੇ ਐਤਵਾਰ ਨੂੰ ਮੁੰਡੇ ਵਾਲਿਆਂ ਦੇ ਘਰ ਜਾਣਾ ਤੈਅ ਹੋ ਗਿਆ। ਜੱਸੀ ਨੇ ਰਮਨ ਨਾਲ ਫੋਨ ਤੇ ਗੱਲ ਕੀਤੀ ਕਿ ਮੰਮਾ, ਮੈਂ ਉੱਥੇ ਰਿਸ਼ਤਾ ਨਹੀਂ ਕਰਨਾ, ਕਿਉਂਕਿ ਕੁਹੂ ਨੇ ਮੈਨੂੰ ਦੱਸਿਆ ਕਿ ਸਾਲ ਕੁ ਪਹਿਲਾਂ ਉਸਨੇ ਮੁੰਡੇ ਨੂੰ ਕਿਸੇ ਫੰਕਸ਼ਨ ਤੇ ਦੇਖਿਆ ਸੀ, ਉਹ ਮੁੰਡਾ ਮੋਟਾ। ਰਮਨ ਨੇ ਉਸ ਨੂੰ ਸਮਝਾਇਆ ਕਿ ਡਿੰਪਲ ਨੇ ਵੀ ਇਹੀ ਕਿਹਾ ਸੀ, ਪਰ ਉਹ ਇਹ ਵੀ ਕਹਿ ਰਹੀ ਸੀ ਕਿ ਹੁਣ ਉਹ ਪਤਲਾ ਹੋ ਚੁੱਕਾ, ਤੂੰ ਇੱਕ ਵਾਰੀ ਦੇਖ ਲੈ, ਜੇ ਤੈਨੂੰ ਪਸੰਦ ਨਹੀਂ ਹੋਇਆ ਤਾਂ ਤੂੰ ਜਵਾਬ ਦੇ ਦੀਂ। ਜੱਸੀ ਨੂੰ ਲੱਗਾ ਕਿ ਉਸਦੀ ਮਾਂ ਆਪਣੀ ਭੈਣ ਦੀ ਜ਼ੁਬਾਨ ਬੋਲ ਰਹੀ ਹੈ। ਉਸਨੇ ਮਾਂ ਨਾਲ ਗੱਲ ਕਰਨ ਉਪਰੰਤ ਆਪਣੇ ਪਾਪਾ ਨੂੰ ਫੋਨ ਮਿਲਾ ਲਿਆ ਤੇ ਸਾਰੀ ਗੱਲ ਇਨ ਬਿਨ ਕਰ ਦੱਸਿਆ ਅਤੇ ਕਿਹਾ, ਪਾਪਾ, ਮੰਮਾ ਮਾਸੀ ਜੀ ਦੀ ਭਾਸ਼ਾ ਬੋਲੀ ਜਾਂਦੇ ਆ। ਰਵਿੰਦਰ ਨੇ ਕਿਹਾ, ਪੁੱਤ, ਤੇਰੇ ਨਾਲ ਜ਼ਬਰਦਸਤੀ ਕੋਈ ਨਹੀਂ ਕਰ ਸਕਦਾ, ਮੈਂ ਤੇਰੇ ਨਾਲ ਹਾਂ। ਤੂੰ ਇੱਕ ਵਾਰੀ ਦੇਖ ਲੈ, ਜੇ ਤੈਨੂੰ ਠੀਕ ਲੱਗਾ ਤਾਂ ਤੂੰ ਤੂੰ ਕੋਰੀ, ਜੇ ਤੈਨੂੰ ਨਾ ਠੀਕ ਲੱਗਾ ਨਾ ਤੇ ਤੂੰ ਕੋਰੀ ਨਾ ਕਰਦੀਂ।
ਮੈਂ ਆਪੇ ਸਭ ਦੇਖ ਲਵਾਂਗਾ। ਪਿਤਾ ਦੇ ਬੋਲਾਂ ਨੇ ਜੱਸੀ ਦਾ ਹੌਸਲਾ ਬੁਲੰਦ ਕਰ ਦਿੱਤਾ ਤੇ ਉਸਨੇ ਮਨ ਬਣਾ ਲਿਆ ਕਿ ਉਹ ਨਾਂਹ ਕਰ ਦੇਵੇਗੀ। ਤੈਅ ਕੀਤੇ ਦਿਨ ਤੇ ਜੱਸੀ, ਕੂਹੂ, ਡਿੰਪਲ ਅਤੇ ਸੁਖਵੰਤ ਕੁਲਵੰਤ ਮਿਥੇ ਸਮੇਂ ਮੁਤਾਬਕ ਮੁੰਡੇ ਵਾਲਿਆਂ ਦੇ ਘਰ ਪੁੱਜ ਗਏ। ਬੇਬੀ ਪਹਿਲਾਂ ਹੀ ਉੱਥੇ ਪੁੱਜੀ ਹੋਈ ਸੀ। ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਮੁੰਡੇ ਨੂੰ ਦੇਖ ਕੇ ਜੱਸੀ ਅਤੇ ਕੂਹੂ ਦੋਵਾਂ ਦੀਆਂ ਅੱਖਾਂ ਚੁੰਧੀਆਂ ਗਈਆਂ, ਕਿਉਂਕਿ ਮੁੰਡਾ ਨਿਹਾਇਤ ਹੀ ਸੋਹਣਾ ਸੀ। ਉਹ ਦੋਵੇਂ ਆਪਸ ਵਿੱਚ ਘੁਸਰ-ਪੁਸਰ ਕਰ ਰਹੀਆਂ ਸੀ। ਬੇਬੀ ਨੇ ਜੱਸੀ ਅਤੇ ਮੁੰਡੇ ਨੂੰ ਗੱਲਬਾਤ ਕਰਨ ਲਈ ਅਲੱਗ ਕਮਰੇ ਵਿੱਚ ਭੇਜ ਦਿੱਤਾ ਅਤੇ ਆਪ ਉਹ ਸਾਰੇ ਇਕੱਠੇ ਬੈਠ ਕੇ ਆਪਣੇ ਪਿੰਡਾਂ ਦੀਆਂ ਗੱਲਾਂ ਕਰਨ ਲੱਗ ਪਏ। ਜੱਸੀ ਅਤੇ ਹਰਮਨ ਨੇ ਕਈ ਘੰਟੇ ਗੱਲਾਂ ਕੀਤੀਆਂ, ਜਿਸ ਦੌਰਾਨ ਉਸਨੇ ਜੱਸੀ ਨੂੰ ਇਹ ਵੀ ਪੁੱਛਿਆ ਕਿ ਉਸਦੇ ਘਰ ਵਾਲੇ ਉਸ ਨੂੰ ਜ਼ਬਰਦਸਤੀ ਵਿਆਹ ਕਰਨ ਲਈ ਤਾਂ ਨਹੀਂ ਕਹਿ ਰਹੇ, ਤਾਂ ਜੱਸੀ ਦੇ ਮੂੰਹ ਵਿੱਚ ਆਪ ਮੁਹਾਰੇ ਵੀ ਨਿਕਲ ਗਿਆ, ਨਹੀਂ, ਐਸਾ ਕੁਝ ਨਹੀਂ। ਬੇਬੀ ਨੇ ਕੂਹੂ ਨੂੰ ਕਿਹਾ ਕਿ ਉਹ ਜੱਸੀ ਅਤੇ ਹਰਮਨ ਨੂੰ ਬਾਹਰ ਬੁਲਾ ਲਿਆਵੇ, ਤਾਂ ਕੂਹੂ ਨੇ ਵੀ ਹਰਮਨ ਨਾਲ ਗੱਲਬਾਤ ਕੀਤੀ। ਉਸ ਨੂੰ ਵੀ ਉਹ ਚੰਗਾ ਲੱਗਾ। ਜੱਸੀ ਨੇ ਸੈਨਤ ਨਾਲ ਉਸ ਨੂੰ ਪੁੱਛਿਆ ਕਿ ਉਹ ਹਰਮਨ ਕਿਵੇਂ ਲੱਗਾ, ਤਾਂ ਉਸਨੇ ਵੀ ਅੱਖਾਂ ਨਾਲ ਹੀ ਹਾਮੀ ਭਰ ਦਿੱਤੀ ਅਤੇ ਜੱਸੀ ਅਤੇ ਹਰਮਨ ਵਾਪਸ ਆ ਕੇ ਸਾਰਿਆਂ ਵਿੱਚ ਬੈਠੇ ਤਾਂ ਦੋਵਾਂ ਦੇ ਚਿਹਰੇ ਸਾਫ਼ ਦੱਸ ਰਹੇ ਸਨ ਕਿ ਦੋਵਾਂ ਨੂੰ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਮੁੰਡੇ ਵਾਲਿਆਂ ਦੇ ਘਰ ਤੋਂ ਆਉਣ ਸਾਰ ਜੱਸੀ ਨੇ ਮਾਂ ਨੂੰ ਫੋਨ ਲਾ ਲਿਆ ਤੇ ਕਿਹਾ ਕਿ ਉਸਨੇ ਮੁੰਡੇ ਨੂੰ ਨਾਂਹ ਬੋਲ ਦਿੱਤੀ ਹੈ, ਕਿਉਂਕਿ ਮੁੰਡਾ ਬਹੁਤ ਮੋਟਾ ਸੀ। ਰਮਨ ਨੂੰ ਪਿੱਛੇ ਕੂਹੂ ਦੇ ਹੱਸ ਕੇ ਗੱਲ ਕਰਨ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ, ਪਰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਹਿ ਰਹੀ ਸੀ। ਰਮਨ ਨੂੰ ਇੰਨਾ ਕੁ ਤਾਂ ਸਮਝ ਆ ਗਿਆ ਸੀ ਕਿ ਜੱਸੀ ਕੂਹੂ ਦੀ ਗੱਲ ਸੁਣ ਕੇ ਹੀ ਹਰ ਗੱਲ ਕਰ ਰਹੀ ਸੀ। ਰਮਨ ਨੇ ਕਿਹਾ, ਜੱਸੀ, ਤੂੰ ਕੂਹੂ ਨੂੰ ਫੋਨ ਦੇ, ਮੈਂ ਉਹਦੇ ਨਾਲ ਗੱਲ ਕਰਨੀ ਹੈ। ਜੱਸੀ ਨੇ ਫੋਨ ਕੂਹੂ ਨੂੰ ਫੜਾ ਦਿੱਤਾ, ਆਪ ਆਪ ਹੱਸਣ ਲੱਗ ਗਈ, ਜੋ ਰਮਨ ਨੂੰ ਸਾਫ਼ ਸੁਣਾਈ ਦੇ ਰਿਹਾ ਸੀ। ਰਮਨ ਨੇ ਕੂਹੂ ਨੂੰ ਪੁੱਛਿਆ, ਪੁੱਤ, ਸੱਚ-ਸੱਚ ਦੱਸ ਕਿ ਮੁੰਡਾ ਕਿਹੋ ਜਿਹਾ? ਕੂਹੂ ਨੂੰ ਆਪਣੀ ਮਾਸੀ ਰਮਨ ਤੇ ਤਰਸ ਆ ਗਿਆ। ਹੱਸ ਕੇ ਬੋਲੀ, ਮਾਸੀ ਜੀ, ਅਸੀਂ ਸਲਾਹ ਕਰਕੇ ਗਈਆਂ ਸੀ ਕਿ ਜਵਾਬ ਦੇ ਕੇ ਆਵਾਂਗੇ, ਪਰ ਉੱਥੇ ਜਾ ਕੇ ਦੇਖਿਆ ਤਾਂ ਮੁੰਡਾ ਬਹੁਤ ਹੀ ਸੋਹਣਾ ਸੀ। ਦੀਦੀ ਨੂੰ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ, ਪਰ ਅਜੇ ਤਾਂ ਨਾਂਹ ਕੋਈ ਨਹੀਂ ਕੀਤੀ ਗੀ। ਪਾਪਾ ਕਹਿੰਦੇ ਕਿ ਘਰ ਜਾ ਕੇ ਸਲਾਹ ਕਰਕੇ ਦੱਸ ਦੇਣਗੇ। ਕੂਹੂ ਦੀ ਗੱਲ ਸੁਣ ਕੇ ਰਮਨ ਦੇ ਚਾਅ ਅੰਬਰੀਂ ਉਡਾਰੀਆਂ ਮਾਰਨ ਲੱਗੇ। ਉਹ ਧੀ ਦੇ ਵਿਆਹ ਦੇ ਸੁਪਨੇ ਸਜਾਉਣ ਲੱਗੀ।
ਸ਼ਾਮ ਨੂੰ ਰਵਿੰਦਰ ਦੇ ਫੋਨ ਤੇ ਕੁਲਵੰਤ ਨੇ ਸਾਰੀ ਗੱਲਬਾਤ ਕਰਕੇ ਮੁੰਡੇ ਅਤੇ ਪਰਿਵਾਰ ਬਾਰੇ ਸਭ ਕੁਝ ਦੱਸ ਦਿੱਤਾ। ਪਰਿਵਾਰ ਬਹੁਤ ਵਧੀਆ ਸੀ, ਲਿਹਾਜ਼ਾ ਰਵਿੰਦਰ ਅਤੇ ਰਮਨ ਨੂੰ ਰਿਸ਼ਤਾ ਕਰਨ ਵਿੱਚ ਕੋਈ ਇਤਰਾਜ਼ ਨਹੀਂ ਸੀ। ਕੁਲਵੰਤ ਨੇ ਮੁੰਡੇ ਦੇ ਪਿਤਾ ਨੂੰ ਕਾਲ ਕਰਕੇ ਰਿਸ਼ਤੇ ਲਈ ਹਾਂ ਕਰ ਦਿੱਤੀ ਅਤੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਕੋਈ ਵਿਹਲਾ ਦਿਨ ਦੇਖ ਕੇ ਸ਼ਗਨ ਦੀ ਰਸਮ ਕਰ ਲਈ ਜਾਵੇ। ਮੁੰਡੇ ਵਾਲੇ ਵੀ ਖੁਸ਼ੀ-ਖੁਸ਼ੀ ਮੰਨ ਗਏ ਤੇ ਹਫ਼ਤੇ ਬਾਅਦ ਜੱਸੀ ਅਤੇ ਹਰਮਨ ਦਾ ਰਿਸ਼ਤਾ ਪੱਕਾ ਕਰ ਦਿੱਤਾ ਗਿਆ।
ਜੱਸੀ ਦੇ ਕਾਲਜ ਵਿੱਚ ਪੰਦਰਾਂ ਵੀਹ ਦਿਨਾਂ ਦੀਆਂ ਛੁੱਟੀਆਂ ਹੋ ਗਈਆਂ ਸਨ। ਉਹ ਉਦਾਸ ਜਿਹੀ ਵੀ ਸੀ। ਭਾਵੇਂ ਕਿ ਮਾਸੀ-ਮਾਸੜ ਬਹੁਤ ਮੋਹ-ਤੇਹ ਕਰਦੇ ਸਨ, ਪਰ ਫਿਰ ਵੀ ਉਸਦਾ ਦਿਲ ਕਰਦਾ ਸੀ ਕਿ ਉਹ ਇੰਡੀਆ ਆ ਕੇ ਆਪਣੇ ਮਾਂ-ਬਾਪ ਨੂੰ ਮਿਲ ਸਕੇ। ਨਵੰਬਰ ਮਹੀਨਾ ਅਤੇ ਵੀਰਵਾਰ ਦਾ ਦਿਨ ਸੀ। ਸਵੇਰ ਦੇ ਅੱਠ ਕੁ ਵਜੇ ਸਨ। ਰਵਿੰਦਰ ਦੇ ਫ਼ੋਨ 'ਤੇ ਘੰਟੀ ਵੱਜੀ। ਜੱਸੀ ਦਾ ਫ਼ੋਨ ਸੀ। ਧੀ ਦਾ ਨੰਬਰ ਸਕਰੀਨ 'ਤੇ ਦੇਖ ਕੇ ਉਹ ਖੁਸ਼ ਹੋ ਗਿਆ ਤੇ ਕੋਲ ਬੈਠੀ ਆਪਣੀ ਮਾਂ ਨੂੰ ਬੋਲਿਆ, "ਲੱਛਮੀ।" ਜੱਸੀ ਨੂੰ ਉਹ ਕਈ ਵਾਰੀ ਪਿਆਰ ਦੇ ਨਾਲ ਲੱਛਮੀ ਕਹਿ ਕੇ ਬੁਲਾਉਂਦਾ ਸੀ। "ਫ਼ੋਨ ਆ ਗਿਆ ਮੰਮੀ।" ਅਤੇ ਉਹ ਜੱਸੀ ਨਾਲ ਗੱਲ ਕਰਨ ਲੱਗਾ। ਜੱਸੀ ਨੇ ਆਪਣੇ ਰਿਜ਼ਲਟ ਬਾਰੇ ਦੱਸ ਕੇ ਕਿਹਾ, "ਪਾਪਾ ਜੀ, ਮੈਨੂੰ ਥੋੜ੍ਹੇ ਜਿਹੇ ਦਿਨਾਂ ਦੀਆਂ ਛੁੱਟੀਆਂ ਹੋਣੀਆਂ ਨੇ, ਮੈਂ ਇੰਡੀਆ ਆ ਜਾਵਾਂ?" ਰਵਿੰਦਰ ਨੇ ਪੁੱਛਿਆ, "ਕਿੰਨੀਆਂ ਛੁੱਟੀਆਂ ਹੋਣੀਆਂ?" ਤਾਂ ਜੱਸੀ ਨੇ ਦੱਸਿਆ ਕਿ ਪੰਦਰਾਂ ਜਾਂ ਵੀਹ ਦਿਨਾਂ ਦੀਆਂ ਛੁੱਟੀਆਂ। ਰਵਿੰਦਰ ਨੇ ਕਿਹਾ, "ਪੁੱਤ, ਤੈਨੂੰ ਮਿਲਣ ਨੂੰ ਤਾਂ ਸਾਡਾ ਵੀ ਦਿਲ ਕਰਦਾ ਪੁੱਤ, ਪਰ ਪੰਦਰਾਂ ਦਿਨਾਂ ਵਿੱਚੋਂ ਚਾਰ ਦਿਨ ਤੇਰੇ ਰਾਹ ਵਿੱਚ ਲੱਗ ਜਾਣੇ ਤੇ ਬਾਕੀ ਦਿਨ ਰਹਿ ਗਏ ਬਾਰਾਂ ਦਿਨ। ਤੈਨੂੰ ਅੱਗੇ ਗਰਮੀ ਦੀਆਂ ਛੁੱਟੀਆਂ ਹੋਣਗੀਆਂ, ਤਦ ਤੂੰ ਆ ਜਾਵੀਂ, ਚਾਰ ਦਿਨ ਰਹਿ ਵੀ ਸਕੇਂਗੀ।" ਜੱਸੀ ਮਨ ਮਹਿਸੂਸ ਰਿਹਾ ਕਰ ਗਈ ਅਤੇ ਆਗਿਆਕਾਰੀ ਬੱਚੀ ਵਾਂਗ ਆਪਣੇ ਪਾਪਾ ਦੀ ਗੱਲ ਮੰਨ ਲਈ। ਅਗਲੇ ਦਿਨ ਜੱਸੀ ਕਾਲਜ ਗਈ ਹੋਈ ਸੀ। ਡਿੰਪਲ ਦੀ ਕੰਮ ਤੋਂ ਛੁੱਟੀ ਸੀ। ਕੁਲਵੰਤ ਆਪਣਾ ਟਰਾਲਾ ਲੈ ਕੇ ਲੋਡਿੰਗ ਕਰਨ ਲਈ ਗਿਆ ਹੋਇਆ ਸੀ। ਇੰਡੀਆ ਤੋਂ ਇੱਕ ਅਣਜਾਣ ਨੰਬਰ 'ਤੇ ਕਾਲ ਆ ਰਹੀ ਸੀ। ਕੁਲਵੰਤ ਨੇ ਜੱਕੇ-ਤੱਕੇ ਕਰਦੇ ਨੇ ਕਾਲ ਅਟੈਂਡ ਕੀਤੀ। ਸਾਹਮਣੇ ਵਾਲੇ ਦੀ ਆਵਾਜ਼ ਵਿੱਚ ਲੋਹੜੇ ਦਾ ਦਰਦ ਸੀ। ਉਸਨੇ ਹੈਲੋ ਵੀ ਮਸਾਂ ਹੀ ਬੋਲਿਆ ਤੇ ਕਿਹਾ, "ਭਾਜੀ, ਮੈਂ ਰਵਿੰਦਰ ਦਾ ਛੋਟਾ ਭਰਾ ਬਲਜੀਤ ਬੋਲ ਰਿਹਾ ਹਾਂ।" "ਭਾਜੀ" ਆਖ ਕੇ ਉਹ ਫੁੱਟ-ਫੁੱਟ ਰੋ ਪਿਆ। ਕੁਲਵੰਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਕੋਈ ਅਣਹੋਣੀ ਹੋ ਗਈ। ਉਸਨੇ ਕੰਬਦੀ ਹੋਈ ਜ਼ਬਾਨ ਨਾਲ ਬਲਜੀਤ ਨੂੰ ਪੁੱਛਿਆ, "ਕੀ ਭਾਣਾ ਵਾਪਰਿਆ? ਰਾਤੀਂ ਤਾਂ ਗੱਲ ਹੋਈ ਸੀ ਉਹਦੇ ਨਾਲ, ਠੀਕ ਤਾਂ ਹੈ ਨਾ?" ਬਲਜੀਤ ਨੇ ਕਿਹਾ, "ਭਾਜੀ, ਕੁਝ ਵੀ ਠੀਕ ਨਹੀਂ। ਭਾਜੀ ਸਾਨੂੰ ਛੱਡ ਕੇ ਚਲੇ ਗਏ। ਤੁਸੀਂ ਜੱਸੀ ਨੂੰ ਨਾ ਦੱਸਿਓ, ਉਸਨੂੰ ਸਿਰਫ਼ ਇਹੀ ਦੱਸਿਓ ਕਿ ਹਾਰਟ ਅਟੈਕ ਆਇਆ ਤੇ ਆਈ ਸੀ ਯੂ ਵਿੱਚ ਹੈ ਅਤੇ ਉਸਨੂੰ ਇੰਡੀਆ ਭੇਜ ਦਿਓ।" ਇਹ ਗੱਲ ਸੁਣ ਕੇ ਕੁਲਵੰਤ ਦਾ ਦਿਮਾਗ ਜਿਵੇਂ ਸੁੰਨ ਹੋ ਗਿਆ। ਉਸਨੇ ਫ਼ੋਨ ਕੱਟ ਦਿੱਤਾ ਅਤੇ ਸੋਚਣ ਲੱਗ ਪਿਆ ਕਿ ਉਹ ਉਸ ਮਾਸੂਮ ਦਾ ਸਾਹਮਣਾ ਕਿਵੇਂ ਕਰੇਗਾ? ਕਿਵੇਂ ਦੱਸੇਗਾ ਕਿ ਧੀਏ, ਤੇਰੇ ਸਿਰ 'ਤੇ ਪਹਾੜ ਜਿੱਡਾ ਦੁੱਖ ਪੈ ਗਿਆ? ਕੀ ਕਹਿ ਕੇ ਕਾਲਜ ਤੋਂ ਛੁੱਟੀ ਦਿਲਾਏਗਾ? ਇਸੇ ਉਧੇੜ-ਬੁਣ ਵਿੱਚ ਉਹ ਟਰਾਲਾ ਲੈ ਕੇ ਵਾਪਸ ਵਾਪਸ ਆ ਗਿਆ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਬਾਕੀ ਅਗਲੇ ਭਾਗ ਵਿੱਚ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।